ਇਹ Movie ਬਹੁਤ ਹੀ ਜ਼ਰੂਰੀ ਹੈਗੀ। ਕਹਿੰਦੇ ਹੁੰਦੇ ਫਿਲਮ ਐਸੀ ਚੀਜ਼ ਹੈਗੀ ਆ ਜਿਹੜੀ ਤੁਹਾਡੇ ਮੂਹਰੇ ਸ਼ੀਸ਼ੇ ਵਾਂਗੂ ਜੋ ਕੁਛ ਹੋ ਰਿਹਾ ਤੁਹਾਨੂੰ ਦਿਖਾ ਦਿੰਦੀ ਆ।
ਹੂੰ ਹੂੰ ਹਰ ਚੀਜ਼ ਬਿਆਨ ਕਰ ਦਿੰਦੀ ਹੈ। ਜੀ।
Young women are being treated incredibly badly in many circumstances.
ਬਹੁਤ ਸਾਰੀਆਂ ਲੜਕੀਆਂ ਹੈਗੀਆਂ ਜਿਹੜੀਆਂ ਆ ਕੇ ਸਾਨੂੰ ਦੱਸਦੀਆਂ ਆ ਵੀ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਆ।
ਜੀ। ਹੂੰ ਹੂੰ
ਮਹੀਨੇ ਤੋਂ ਮਹੀਨੇ ਬਾਅਦ ਪੰਜ ਤੋਂ ਸੱਤ ਸੁਸਾਈਡ ਉਹ ਦੇਖਦੇ ਸੀ ਵੀ ਆਪਣੇ ਆਪਣੇ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਤੇ।
ਜੀ। ਜੀ।
ਇਹ ਸੋਚਣਾ ਪੈਣਾ ਵੀ ਅਸੀਂ ਇਹਦਾ ਹੱਲ ਕਿੱਦਾਂ ਟੋਰੀਏ ਸਾਰੇ ਰਲ ਮਿਲ ਕੇ।
ਜੀ।
ਬਹੁਤ ਸੌਖਾ ਹੈਗਾ ਕੁੜੀਆਂ ਨੂੰ ਬਲੇਮ ਕਰਨਾ।
ਜੀ। ਫਿਲਮ ਹੈ ਜਿਹੜੀ, ਉਹਦੇ ਵਿੱਚ ਕਿਹੜੇ-ਕਿਹੜੇ ਐਂਗਲ ਦਾ ਖਾਸ ਕਰਕੇ ਧਿਆਨ ਰੱਖਿਆ ਗਿਆ ਤੇ ਸਪੈਸ਼ਲੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੀਆਂ ਕੁੜੀਆਂ ਹੈ, ਉਹਨਾਂ ਦੀ ਤਰਾਸਦੀ ਨੂੰ ਇਹਦੇ ਵਿੱਚ ਦਰਸਾਇਆ ਗਿਆ ਤੇ ਉਹਦੇ ਥਰੂ ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੰਦਰ ਸਾਡੇ ਨਾਲ ਮੌਜੂਦ ਨੇ, ਫਿਲਮ ਮੇਕਰ ਵੀ ਨੇ। ਇੰਦਰ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਫਿਲਮ ਨੂੰ ਦਿਖਾਉਣ ਦਾ ਜਿਹੜਾ ਮਕਸਦ ਕੀ ਹੈ ਤੇ ਇਸ ਫਿਲਮ ਦੇ ਵਿੱਚ ਕੀ ਕੁਝ ਖਾਸ ਦਰਸਾਇਆ ਗਿਆ?
ਹਾਂਜੀ, ਇਸ ਫਿਲਮ ਅਸੀਂ ਐਸੇ ਕਰਕੇ ਬਣਾਇਆ ਵੀ ਇਸ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਦੇ ਵੈਸੇ ਇਸ਼ੂ ਕਈ ਹੈਗੇ ਆ, ਤੇ ਆਮ ਤੌਰ ਤੇ ਲੋਕਾਂ ਦੇ ਜਿਨ੍ਹਾਂ ਦੇ ਜਾਣਕਾਰੀ ਹੈਗੀ ਆ, ਉਹਨਾਂ ਨੂੰ ਇੰਨਾ ਜੋ ਕਈ ਇਸ਼ੂ ਨੂੰ ਉਹਨਾਂ ਨੂੰ ਪਤਾ ਹੈ, ਕਈ ਇਸ਼ੂ ਤੇ ਨਹੀਂ ਪਤਾ ਹੁੰਦਾ।
ਹੂੰ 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 ਜੀ। ਹੂੰ ਹੂੰ
ਤੇ ਇਸ ਵਕਤ ਜਿਹੜੇ ਸੈਕਸ਼ੂਅਲ ਅਬਿਊਜ਼ ਤੇ ਵਗੈਰਾ ਇਹੋ ਜਿਹੀ ਹੇਰਾਫੇਰੀ ਚੱਲਦੀ ਹੈ ਸਕੂਲਾਂ 'ਚ, ਉਹਨਾਂ ਦੇ ਅਹ, ਘਰਾਂ 'ਚ ਵੀ ਲੈਂਡਲੋਰਡ ਦੇ ਨਾਲ, ਆਪਦੇ ਜਿੱਥੇ ਕੰਮ ਕਰਦੇ ਉੱਥੇ ਬਿਜ਼ਨਸ ਲੀਡਰ ਦੇ ਨਾਲ, ਇਹਦੇ ਬਾਰੇ ਹਜੇ ਤੱਕ ਬਾਹਲਾ ਜਿਵੇਂ ਇਨਫੋਰਮੇਸ਼ਨ ਹੈ ਨਹੀਂਗਾ, ਕਿਉਂਕਿ ਇੱਕ ਗੱਲ ਹੈ ਵੀ ਜਿਹੜੇ ਅਹ, ਕੁੜੀਆਂ ਆ ਉਹਨਾਂ ਤੋਂ ਜਿਵੇਂ ਉਹਨਾਂ ਨੂੰ ਬਾਹਲਾ ਮੌਕਾ ਹੈ ਨਹੀਂਗਾ ਕਿਤੇ ਜਿਵੇਂ ਅਹ, ਆਪਦੇ ਗੱਲ ਕਰਨੇ ਹਨਾ।
ਹੂੰ ਹੂੰ ਜੀ। ਹੂੰ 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 ਜੀ। ਗੱਲ ਕਰ ਸਕਣ ਕਿਸੇ ਪਲੇਟਫਾਰਮ ਤੇ।
ਜਿਹੜੇ ਕਰਦੇ ਆ ਉਹਨਾਂ ਦੇ ਕਾਫੀ ਫਿਰ ਜਿਵੇਂ ਤਕਲੀਫ ਹੁੰਦੀ ਆ ਵੀ ਕਿਉਂਕਿ ਲੋਕੀ ਉਹਨਾਂ ਦੇ ਮਗਰ ਪੈਂਦੇ ਆ ਵੀ ਤੇ ਤੂੰ ਇਹਨਾਂ ਦੇ ਇਹਨਾਂ ਦੀ ਕੋਈ ਗਲਤੀ ਆ ਵੀ ਤੂੰ ਕੀ ਕੀਤਾ, ਤੂੰ ਕਾਹਤੋਂ ਇੱਦਾਂ ਨੂੰ ਅਹ, ਰਲਦੇ ਉਹਨਾਂ ਨਾਲ।
ਯਾ ਯਾ ਡਰ ਹੁੰਦਾ ਉਹਨਾਂ 'ਚ। ਹੂੰ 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 ਯਾ
ਤੇ ਵੈਸੇ ਅਹ, ਕਈ ਜਿਵੇਂ ਉਹ ਤੋਂ ਜ਼ਿਆਦਾ ਜ਼ਿਆਦਾ ਇਸ਼ੂ ਜੇ ਹੈਗੇ ਆ ਵੀ ਜਿੱਥੇ ਫਿਰ ਹੁਣ ਕੋਈ ਸਪੋਰਟ ਸਿਸਟਮ ਹੈ ਨਹੀਂ ਇੱਥੇ ਕੈਨੇਡਾ 'ਚ, ਕੋਈ ਗਵਰਨਮੈਂਟ ਤੋਂ ਕੋਈ ਫੰਡਿੰਗ ਹੈ ਨਹੀਂ ਪ੍ਰੋ- ਜਿਵੇਂ ਉਹਨਾਂ ਦੇ ਸਪੋਰਟ ਕਰਾਉਣ ਲਈ।
ਯਾ ਹੂੰ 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 ਹੂੰ
ਤੇ ਫਿਰ ਉਹ ਤੋਂ ਅਗਾਂਹ ਵੀ ਸਾਡੇ ਆਪ ਦੀ ਕਮਿਊਨਿਟੀ 'ਚ ਇਹੋ ਜਿਹੀ ਗੱਲਾਂ ਜਿਹਨੂੰ ਚੰਗਾ ਨਹੀਂ ਲੱਗਦਾ ਵੀ ਤੇ ਵੀ ਸੈਕਸ਼ੂਅਲ ਅਬਿਊਜ਼ ਜਾਂ ਸੈਕਸ਼ੂਅਲ ਮਿਸਕੰਡਕਟ ਬਾਰੇ ਕਿਵੇਂ ਕੋਈ ਆਪ ਬਾਰੇ ਜਿਵੇਂ ਸਪੋਰਟ ਹੈ ਨਹੀਂ ਗੇ।
ਜੀ। ਹੂੰ ਹੂੰ ਯਾ
ਸੋ ਇਸੇ ਕਰਕੇ ਸਾਨੂੰ ਐਂ ਲੱਗਿਆ ਵੀ ਕੋਈ ਜੇ ਅਸੀਂ ਫਿਲਮ ਬਣਾ ਕੇ ਤੇ ਦਿਖਾ ਸਕਦੇ ਹਾਂ ਲੋਕਾਂ ਨੂੰ ਵੀ ਕੀ ਐਕਸਪੀਰੀਅੰਸ ਹੁੰਦੀ ਹੈ, ਕਿ ਇਹੋ ਜਿਵੇਂ ਕੁੜੀਆਂ ਦੇ ਕਿਵੇਂ ਜਿਵੇਂ ਮਦਦ ਹੁੰਦੀ ਆ।
ਹੂੰ ਯਾ ਹੂੰ ਹੂੰ
ਫਿਰ ਉਹਦੇ ਗੱਲ 'ਚ ਅਸੀਂ ਥੋੜ੍ਹੇ ਬਾਲੇ ਸਾਡੇ ਆਪਦੇ ਪੰਜਾਬੀ ਕਮਿਊਨਿਟੀ ਦੇ ਵਿੱਚ ਅਸੀਂ ਇਹਦੇ ਅ, ਜਾਣਕਾਰੀ ਥੋੜ੍ਹੀ ਜ਼ਿਆਦਾ ਕਰਾ ਸਕਦੇ ਹਾਂ।
ਜੀ। ਜੀ।
ਤੇ ਵੈਸੇ ਅਸੀਂ ਆਮ, ਇੱਕ ਓਨਟਾਰੀਓ ਚੋਂ ਇੱਕ ਫਿਊਨਰਲ ਡਾਇਰੈਕਟਰ ਹੈਗਾ ਅਹ ਭਾਜੀ ਕਮਲ, ਉਹਨੇ ਸਾਨੂੰ ਅਹ ਦਿਖਾਇਆ ਸੀ ਵੀ ਉਹ- ਉਹਦੇ ਫਿਊਨਰਲ ਹੋਮ 'ਚ ਕੀ ਕੁਝ ਹੋ ਰਿਹਾ ਵੀ ਉਹਦੇ ਉੱਥੇ ਸ- ਸੱਤ ਮੇਰੇ ਖਿਆਲ ਉਹਦੇ ਅਹ, ਹੈਗੇ ਆ ਫਿਊਨਰਲ ਹੋਮ, ਤੇ ਉਹਨਾਂ ਚੋਂ ਉਹ ਦੇਖਦੇ ਰਹੇ ਵੀ ਇੱਥੇ ਮਹੀਨੇ ਤੋਂ ਮਹੀਨੇ ਬਾਅਦ ਪੰਜ ਤੋਂ ਸੱਤ ਸੁਸਾਈਡ ਉਹ ਦੇਖਦੇ ਸੀ ਵੀ ਆਪਣੇ ਆਪਣੇ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਤੇ।
ਹੂੰ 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 ਜੀ ਜੀ ਹੂੰ ਹੂੰ
ਸੋ ਉਹਨੇ ਫਿਰ ਸਾਨੂੰ ਕਿਹਾ ਵੀ ਇਹਦੇ ਕੋਈ ਨਾ ਕੋਈ ਰਿਸਰਚ ਕਰਕੇ ਦੇਖੋ ਵੀ ਇੱਥੋਂ ਕਾਹ ਤੋਂ ਕੁੜੀਆਂ ਨੂੰ ਜ਼ਿਆਦੇ ਜਿਵੇਂ ਇੱਥੇ ਜ਼ਿਆਦੇ ਜਿਵੇਂ ਤੰਗ ਹੋਏ ਪਏ ਆ।
ਹੂੰ ਹੂੰ ਜੀ
ਸੋ ਉਹਦੇ ਹਿਸਾਬ ਨਾਲ ਅਸੀਂ ਫਿਰ ਅ, ਬਾਕੀ ਜਿਹੜੇ ਸਾਡੇ ਇੱਥੇ ਹੈਗੇ ਆ ਗਰੁੱਪ ਜਿਹੜੇ ਇਹਦੇ ਚ ਕੰਮਾਂ 'ਚ ਉਹ ਜਿਵੇਂ ਲੋਕਾਂ ਨੂੰ ਸਪੋਰਟ ਕਰਦੇ ਆ, ਪੰਜਾਬੀ ਕਮਿਊਨਿਟੀ ਦੇ ਸਪੋਰਟ ਕਰਦੇ ਆ, ਉਹਨਾਂ ਦੇ ਨਾਲ ਫਿਰ ਜਿਵੇਂ ਰਲ ਰਲ ਕੇ ਤੇ ਅਸੀਂ ਦੇਖ ਲਿਆ ਵੀ ਇੱਥੇ ਕਿੰਨ- ਵੀ ਕਿਵੇਂ ਕਿਵੇਂ ਹੁੰਦੇ ਆ, ਤੇ ਇਸੇ ਕਰਕੇ ਅਸੀਂ ਫਿਲਮ ਬਣਾਈ।
ਜੀ ਹੂੰ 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 ਜੀ ਹੂੰ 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 ਫਿਲਮ ਬਣਾਉਣ ਲੱਗੇ ਕਿਹੜੇ-ਕਿਹੜੇ ਤੱਥਾਂ ਦਾ ਖਿਆਲ ਰੱਖਿਆ ਗਿਆ? ਤੁਹਾਡਾ ਸਪੈਸ਼ਲੀ ਇਹਦੇ ਵਿੱਚ ਕੀ ਰੋਲ ਹੈ? ਜਦੋਂ ਇਹ ਕਹਾਣੀ ਲਿਖੀ ਗਈ ਤਾਂ ਉਦੋਂ ਕਿਹੜੇ-ਕਿਹੜੇ ਤੁਹਾਡੇ ਕੋਲ, ਕਿਉਂਕਿ ਹਰ ਕਹਾਣੀ ਦੇ ਪਿੱਛੇ ਦੇ ਕਰੈਕਟਰ ਬਹੁਤ ਮਾਇਨੇ ਰੱਖਦੇ ਨੇ, ਇੱਕ ਸੀਗੇ ਓਰੀਜਨਲ ਕਰੈਕਟਰ ਸਾਹਮਣੇ ਆਉਣੇ ਜਿਹੜੇ ਆਪਣੀ ਗੱਲ ਤੁਹਾਡੇ ਮੂਹਰੇ ਕਰ ਸਕੇ, ਤਾਂ ਕੀ ਉਹ ਚਿਹਰੇ ਸਾਫ਼ ਦਿਖਾਏ ਗਏ ਕਿ ਉਹਨਾਂ ਦੇ ਬਿਹਾਫ ਦੇ ਉੱਤੇ ਹੀ ਇਸ ਫਿਲਮ ਨੂੰ ਡਿਸਾਈਡ ਕੀਤਾ ਗਿਆ ਤੇ ਫਿਰ ਇਹਦਾ ਨਾਮ ਰੱਖਿਆ ਗਿਆ ਸੁਣੋ?
ਹੂੰ ਹੂੰ। ਅਸੀਂ ਪਹਿਲਾਂ ਤੋਂ ਹੀ ਚਾਹੁੰਦੇ ਸੀ ਵੀ ਜਿਹੜੇ ਇਹ ਕਹਾਣੀਆਂ ਅਸੀਂ ਸ- ਅਹ ਸੁਣਾਉਣਾ ਚਾਹੁੰਦੇ ਫਿਲਮ ਦੇ ਵਿੱਚ, ਉਹ ਅਮ, ਇਹਨਾਂ ਕੁੜੀਆਂ ਦੇ ਆਪਦੇ ਕਹਾਣੀਆਂ, ਆਪਦੀ ਆਵਾਜ਼ ਹੋਵੇ, ਕਿਉਂਕਿ ਅਮ, ਫੇਰ ਹੀ ਮੇਰੇ ਖਿਆਲ ਲੋਕਾਂ ਨੂੰ ਪਤਾ ਲੱਗਦਾ ਵੀ ਇੰਨਾ ਜ਼ਿਆਦਾ ਜਿਵੇਂ ਮੈਂਟਲੀ ਜਾਂ ਸਾਈਕੋਲੋਜੀਕਲੀ ਜਿਹੜਾ ਉਹਨਾਂ ਦੇ ਤਕਲੀਫ ਹੁੰਦਾ ਵੀ ਕਿਵੇਂ ਫੀਲਿੰਗ ਹੁੰਦੀ ਆ, ਕਿ, ਅਹ, ਉਹ ਅਸੀਂ ਜਿਵੇਂ ਸਿਰਫ ਕੈਰੈਕਟਰ ਦੇ ਵਿੱਚੋਂ ਹੀ, ਉਹਨਾਂ ਦੇ ਆਵਾਜ਼ ਚੋਂ ਹੀ ਅਸੀਂ ਸੁਣ ਸਕਦੇ ਹਾਂ।
ਹੂੰ ਯਾ ਹੂੰ ਯਾ ਹੂੰ ਹੂੰ ਜੀ
ਦੇਖੋ, ਸਭ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਪਤਾ ਆ, ਸਾਡੇ ਇੱਥੇ ਕਾਫੀ ਬਿਗ ਨੰਬਰਸ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਆਏ ਆ ਤੇ ਉਹਨਾਂ ਨੇ ਰਹਿਣਾ ਵੀ ਆ ਕਿਸੇ ਜਗ੍ਹਾ ਤੇ।
ਜੀ ਹੂੰ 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 ਹੂੰ
ਤੇ ਅਸੀਂ ਆਫਿਸ ਵਿੱਚ ਵੀ ਸੁਣੀਦਾ, ਬਹੁਤ ਸਾਰੀਆਂ ਲੜਕੀਆਂ ਹੈਗੀਆਂ ਜਿਹੜੀਆਂ ਆ ਕੇ ਸਾਨੂੰ ਦੱਸਦੀਆਂ ਆ ਵੀ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਆ।
ਜੀ ਹੂੰ ਹੂੰ
ਤੇ ਇਹ Movie ਬਹੁਤ ਹੀ ਜ਼ਰੂਰੀ ਹੈਗੀ। ਕਹਿੰਦੇ ਹੁੰਦੇ ਫਿਲਮ ਐਸੀ ਚੀਜ਼ ਹੈਗੀ ਆ ਜਿਹੜੀ ਤੁਹਾਡੇ ਮੂਹਰੇ ਸ਼ੀਸ਼ੇ ਵਾਂਗੂ ਜੋ ਕੁਛ ਹੋ ਰਿਹਾ ਤੁਹਾਨੂੰ ਦਿਖਾ ਦਿੰਦੀ ਆ।
ਹੂੰ ਹੂੰ ਹਰ ਚੀਜ਼ ਬਿਆਨ ਕਰ ਦਿੰਦੀ ਹੈ। ਜੀ
ਤੇ ਇਹ ਸਿਰਫ Movie ਬਣਾਉਣ ਦਾ ਨਹੀਂ ਹੈਗਾ। ਹੁਣ ਜਦੋਂ Movie ਬਣ ਗਈ ਆ, ਦੇਖ ਕੇ ਇਹ ਸੋਚਣਾ ਪੈਣਾ ਵੀ ਅਸੀਂ ਇਹਦਾ ਹੱਲ ਕਿੱਦਾਂ ਟੋਰੀਏ ਸਾਰੇ ਰਲ ਮਿਲ ਕੇ।
ਜੀ
ਬਹੁਤ ਸੌਖਾ ਹੈਗਾ ਕੁੜੀਆਂ ਨੂੰ ਬਲੇਮ ਕਰਨਾ।
ਜੀ
I think it's a really important message for us all to understand that international students, especially women, young women, are being treated incredibly badly in many circumstances. Uh, we have seen incidents of human trafficking of these really young, wonderful women that come here with so much promise. They come here with, you know, their eyes wide open for a new, a new opportunity, and their families send them, and You know, the sad reality is many, too many young women are being treated very, very badly, uh, some by employers that are right here, right here in Surrey.
ਹੂੰ ਹੂੰ
We know it's an issue. We know it's a crisis, and so does the police, and we must do something about it.
ਆਪਣੇ ਸਿਟੀ ਵਾਸਤੇ ਰੀਲੀ ਇੰਪੋਰਟੈਂਟ ਆ। ਆਪਾਂ ਫੋਕਸ ਨਿਊਟਨ ਨਾਲ ਪ੍ਰੋਜੈਕਟ ਕੀਤਾ ਹੋਇਆ ਐਂਡ ਆਪਾਂ ਮਨੀ ਵੀ ਸੈਟ ਅਸਾਈਡ ਕੀਤੀ ਹੋਈ ਆ ਪ੍ਰੋਗਰਾਮ ਕਰਨ ਨੂੰ to help these international students.
ਹੂੰ
So j- without knowing ਉਹਨਾਂ ਦੀ ਪ੍ਰੋਬਲਮਸ ਕੀ ਆ, ਆਪਾਂ ਜਿਹੜੀ ਹੈਲਪ ਕਰ ਸਕਦੇ ਆ is not sufficient. So we need to hear everybody's voices to be able to have the most impact in our city.
ਹੂੰ ਯਾ
ਸੋ ਜਿਹੜੇ ਪ੍ਰੋਡਿਊਸਰ ਆ um, ਬਲਰਾਜ ਤਾਂ ਅ, ਕਹਾਣੀ ਫਿਲਮ ਦੇ ਅ, ਮਾਲਕ ਇੰਦਰ, ਉਹਨਾਂ ਦਾ ਇਹੀ ਸੀਗਾ ਕਿ ਅਸੀਂ ਦੱਸ ਸਕੀਏ ਕਮਿਊਨਿਟੀ ਨੂੰ ਕੀ ਹੋ ਰਿਹਾ ਆ, ਕਿ ਕਮਿਊਨਿਟੀ ਦਾ ਫਿਰ ਸਪੋਰਟ ਲਈਏ ਕਿ ਅਸੀਂ ਕਿੱਦਾਂ ਅ- ਅ- ਇਹ ਉਠਾ ਸਕਦੇ ਆ ਤਾਂ ਕਿੱਦਾਂ ਸਟੂਡੈਂਟਸ ਨੂੰ ਸਪੋਰਟ ਦੇ ਸਕਦੇ ਆ।
ਹੂੰ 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 ਜੀ ਜੀ ਹੂੰ
ਨੋ, ਇਹ ਸਿਰਫ ਸ਼ੁਰੂ ਕਰਨ ਨੂੰ ਆ ਅਵੇਅਰਨੈਸ। ਤੁਹਾਨੂੰ ਪਤਾ ਆ, ਬਹੁਤ ਸਾਲ ਲੱਗਦੇ ਆ ਸਿਸਟਮਸ ਚੇਂਜ ਕਰਨ ਨੂੰ, ਤਾਂ ਆਪਣੀ ਕਮਿਊਨਿਟੀ ਦੇ ਵਿੱਚ ਜਿਹੜਾ ਅਬਿਊਜ਼ ਐਕਸੈਪਟ ਕਰ ਲੈਂਦੇ ਆ, ਇਹ ਐਟੀਟਿਊਡਸ ਬਦਲਣ ਨੂੰ ਆਪਾਂ ਨੂੰ ਹੋਲ ਜਨਰੇਸ਼ਨ ਪੱਚੀ ਸਾਲ ਲੱਗ ਜਾਣੇ ਆ।
ਹੂੰ ਜੀ ਹੂੰ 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 ਜੀ
ਸੋ ਇਹ ਸਿਰਫ ਅ, ਸ਼ੁਰੂਆਤ ਆ।
ਅਸੀਂ ਤਾਂ ਜੁੜੇ ਹੈਗੇ ਆ ਕਿ ਸਾਡਾ ਜਿਹੜਾ ਕਲੀਨਿਕ ਆ, ਅਸੀਂ ਸਾਨ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ, ਉਹਨਾਂ ਨੂੰ ਫ੍ਰੀ ਐਡਵਾਈਸ ਦਿੰਦੇ ਆ। ਜੇ ਉਹਨਾਂ ਦੇ ਕੋਲ ਕੋਈ ਲੀਗਲ ਇਸ਼ੂ ਆ, ਉਹ ਸਾਡੇ ਕੋਲ ਆ ਸਕਦੇ ਜਾਂ ਐਜੂਕੇਸ਼ਨ। ਅਸੀਂ ਤਿੰਨ ਚਾਰ ਸਾਲ ਹੋ ਗਏ ਉਹਨਾਂ ਨੂੰ ਸਪੋਰਟ ਕਰਦਿਆਂ ਨੂੰ।
ਹੂੰ ਹੂੰ
ਸੋ ਅਸੀਂ ਕਾਫੀ ਸਟੋਰੀਆਂ ਸੁਣਦੇ ਆ।
ਜੀ ਹੂੰ
ਤਾਂ ਪ੍ਰੋਬਲਮ ਇਹ ਹੈਗੀ ਆ ਕਿ ਜਦੋਂ ਅਸੀਂ ਉਹਨਾਂ ਨੂੰ ਲੀਗਲ ਐਡਵਾਈਸ ਦਿੰਦੇ ਆ, ਬਾਈ the time ਉੱਥੇ ਉਹ ਬਹੁਤ ਡਰੇ ਹੁੰਦੇ ਆ ਜਿਹੜੇ ਵਿਕਟਮਸ ਸੀ, ਉਹ ਪੁਲਿਸ ਨੂੰ ਨਹੀਂ ਦੱਸਣਾ ਚਾਹੁੰਦੇ।
ਹੂੰ ਹਾਂ ਹੂੰ
ਉਹਨਾਂ ਨੂੰ ਡਰਾਇਆ ਗਿਆ ਕਿ ਜੇ ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ ਆ, ਤੁਹਾਡੀ ਇਮੀਗ੍ਰੇਸ਼ਨ ਅਫੈਕਟ ਹੋਣਾ ਆ।
ਹਾਂ
ਤੇ ਇਹ ਇਹ ਗੱਲ ਝੂਠ ਆ, ਰਾਈਟ?
ਹੂੰ
ਸੋ ਇਹ ਬੜੀ ਗੰਦੀ ਗੱਲ ਹੋ ਰਹੀ ਹੈ ਆਪਣੀ ਕਮਿਊਨਿਟੀ ਦੇ ਵਿੱਚ, ਤਾਂ ਆਪਾਂ ਨੂੰ ਹਟਾਉਣਾ ਚਾਹੀਦਾ ਆ।
ਹੂੰ ਯਾ ਹੂੰ
ਸੋ ਸਾਡਾ ਇਹ ਮਤਲਬ ਸੀਗਾ ਵੀਡੀਓ ਦੇ ਵਿੱਚ ਕਿ ਆਪਾਂ ਐਜੂਕੇਟ ਕਰੀਏ, ਇਹਦੇ ਬਾਰੇ ਗੱਲ ਕਰੀਏ, ਥੋੜੀ ਜਿਹੀ ਅਵੇਅਰਨੈਸ ਕ੍ਰੀਏਟ ਕਰੀਏ।
ਹੂੰ ਜੀ ਹੂੰ
ਤੇ ਫਿਰ ਇੱਕ ਤਾਂ ਜਿਹੜਾ ਆਪਣੀ ਕਮਿਊਨਿਟੀ 'ਚ ਜਿਹੜੇ ਆਪਣੇ ਘਰਾਂ 'ਚ ਇਹ ਗੱਲਾਂ ਹੋ ਰਹੀਆਂ ਆ, ਅਸੀਂ ਉਹਨਾਂ ਨੂੰ ਆਪਣੇ ਆਪ ਕਹੀਏ ਕਿ ਇਹ ਗਲਤ ਆ, ਹਨਾ?
ਹੂੰ ਜੀ
ਤੇ ਫਿਰ ਜਿਹੜੇ ਵਿਕਟਮਸ ਆ, ਉਹ ਸਾਹਮਣੇ ਆ ਕੇ ਹੈਲਪ ਲੈਣ, you know ਜਿਹੜੇ ਪ੍ਰੋਫੈਸ਼ਨਲਸ ਆ, ਉਹਨਾਂ ਤੋਂ ਹੈਲਪ ਲੈਣ।
ਐਗਜ਼ੈਕਟਲੀ ਹੂੰ ਜੀ ਹੂੰ ਓਕੇ ਜੀ
ਯਾ, ਸਾਡਾ ਇਹ ਮਤਲਬ ਆ। ਸਾਡਾ ਹੋਪ ਤਾਂ ਹੈਗਾ ਆ ਨਾ। ਕਾਫੀ ਮੈਨੂੰ ਕਾਫੀ ਮੀਡੀਆ ਇਨਕੁਆਇਰੀਜ਼ ਆਉਂਦੀਆਂ ਜਿਹੜੇ ਵੀਡੀਓ ਬਣਾਉਣੀ ਚਾਹੁੰਦੇ ਆ ਜਾਂ ਉਹਨਾਂ ਦੀ ਸੋਚ ਹੈਗੀ ਆ ਇਹਦੇ ਬਾਰੇ ਵੀਡੀਓ ਬਣਾਉਣ ਦੀ।
ਜੀ ਹਾਂ
ਇਹ ਇੱਕ ਪ੍ਰੋਬਲਮ ਹੈ ਜਿਹੜੀ ਇੰਟਰਨੈਸ਼ਨਲ ਸਟੂਡੈਂਟਸ ਫੇਸ ਕਰ ਰਹੇ ਆ ਨਾ।
ਹੂੰ ਜੀ
ਹੋਰ ਕਾਫੀ ਆ, ਆਪਾਂ ਉਹਦੇ ਬਾਰੇ ਤਾਂ ਪੂਰਾ ਸ਼ੋਅ, ਡਬਲ ਫੀਚਰ ਫਿਲਮ ਬਣਾ ਸਕਦੇ ਆ।
ਬਿਲਕੁਲ ਯਾ
ਬਟ I think that ਜਿਹੜਾ ਇਹ ਫਿਲਮ ਦਾ ਇੰਪੈਕਟ ਹੋਊਗਾ, because ਇਹ ਦੇਖਣੇ ਵਾਲੀ ਐਜੂਕੇਸ਼ਨ ਵੀ ਦਿੰਦੀ ਆ, ਸੱਚੀਆਂ ਸਟੋਰੀਆਂ ਵੀ ਸ਼ੇਅਰ ਕਰ ਰਹੀ ਆ, ਤੇ ਬਾਹਲੀ ਲੰਬੀ ਵੀ ਨਹੀਂ।
ਹੂੰ ਯਾ ਹੂੰ ਜੀ
So I think it will have a great impact ਆਪਣੀ ਕਮਿਊਨਿਟੀ ਦੇ ਵਿੱਚ, ਯਾ।
ਜੀ ਹੂੰ ਸਟੋਰੀਆਂ ਇਸ ਫਿਲਮ ਦੇ ਵਿੱਚ ਲੈਣ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਗਿਆ? ਕਿਹੜੀ ਸਟੋਰੀ ਸੱਚੀ ਹੈ? ਕਿੱਦਾਂ ਉਹਦਾ ਰਿਸਰਚ ਵਰਕ ਸਾਰਾ ਕੀਤਾ ਗਿਆ?
ਹਮ ਯਾ, ਇਹ ਸਾਰੀਆਂ ਸੱਚੀਆਂ ਸਟੋਰੀਆਂ ਆ।
ਹੂੰ
ਜਦੋਂ ਆਪਾਂ ਸੈਕਸ਼ੂਅਲ ਐਕਸਪਲੋਇਟੇਸ਼ਨ ਦੇ ਵਿੱਚ ਕੰਮ ਕਰਦੇ ਆ, ਆਮ ਤੌਰ ਤੇ ਆਪਾਂ ਦੇਖਦੇ ਆ ਕਿ ਰਿਲੇਸ਼ਨਸ਼ਿਪ 'ਚ ਹੁੰਦਾ ਆ, ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਆ, ਉਹਨਾਂ ਨੂੰ ਐਕਸਪਲੋਇਟੇਸ਼ਨ ਜਾਂ ਕੰਮ ਤੇ ਹੋ ਰਿਹਾ ਆ ਜਾਂ ਉਹਨਾਂ ਦੇ ਲੈਂਡਲੋਰਡਸ ਤੋਂ।
ਹੂੰ ਜੀ।
ਕਾਫੀ ਪ੍ਰੋਬਲਮਸ ਆ ਲੈਂਡਲੋਰਡਸ ਵਿੱਚ।
ਹੂੰ ਹੂੰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।